ਇੱਕ ਬੱਚਾ ਪੁਲਿਸ ਤੋਂ ਦੁਖੀ ਹੋਇਆ ਸੁਸਾਈਡ ਕਰ ਜਾਂਦਾ ਹੈ।
ਜਿਹੜਾ ਮੀਮਸ ਹੈ, ਉਹ ਆਪਣੇ ਆਪ ਦੇ ਵਿੱਚ ਡੈਫਾਮੇਸ਼ਨ ਦੇ ਵਿੱਚ ਕਵਰ ਕਰਦਾ। ਦੂਜੀ ਗੱਲ ਇਹ ਹੈ ਕਿ ਬੱਚੇ ਜਿਹੜੇ ਆ ਉਹ ਮਾਈਨਰ ਸੀ, ਪੁਲਿਸ ਉਹਨਾਂ ਨੂੰ ਡਾਇਰੈਕਟਲੀ ਵੈਸੇ ਵੀ ਨਹੀਂ ਸੀ ਬੁਲਾ ਸਕਦੀ।
ਹੁਣ ਜਿਹੜੇ ਬਾਕੀ ਬੱਚੇ ਆ, ਗਵਾਹ ਨੇ ਉਸ ਕੇਸ ਦੇ, ਉਹਨਾਂ ਨੇ ਬਿਆਨ ਦਰਜ ਕਰਾਏ ਆ। ਉਹ ਕਹਿੰਦੇ ਹਾਂ, ਸਾਨੂੰ ਕੱਲੇ ਕੱਲੇ ਨੂੰ ਰੂਮ 'ਚ ਲਿਜਾਇਆ ਗਿਆ, ਉੱਥੇ ਥੱਪੜ ਵੀ ਮਾਰੇ ਗਏ ਔਰ ਜਿਹੜੇ ਬੱਚੇ ਨੇ ਸੁਸਾਈਡ ਕੀਤਾ ਉਹਨੂੰ ਵੀ ਰੂਮ 'ਚ ਬੰਦ ਕਰਕੇ ਉਸ ਤੋਂ ਪਤਾ ਨਹੀਂ ਕੀ ਕੀ ਪੁੱਛਿਆ ਗਿਆ, ਆਵਾਜ਼ਾਂ ਆ ਰਹੀਆਂ ਸੀ ਬੜੀਆਂ ਚੀਕ ਚਿਹਾੜੇ ਦੀਆਂ।
ਪੁਲਿਸ ਏਜੰਸੀਆਂ ਨੇ ਉਹਨਾਂ ਦੇ ਰੋਜ਼ ਛਿੱਤਰ ਪੈਂਦੇ ਆ। ਜੇ ਬੱਚੇ ਨੇ ਉਹ ਸੁਸਾਈਡ ਨੋਟ ਲਿਖਿਆ ਤਾਂ ਉਹ ਆਪਣੇ ਆਪ ਦੇ ਵਿੱਚ ਹੀ ਐਡਮਿਸੇਬਲ ਆ। ਉਹਦੇ ਉੱਪਰ ਕੋਗਨੀਜੈਂਸ ਲੈ ਕੇ ਪੁਲਿਸ ਨੂੰ ਨਾਲ ਦੀ ਨਾਲ ਜਿਹੜੀ ਆ ਉਹ ਕਾਰਵਾਈ ਕਰਨੀ ਚਾਹੀਦੀ ਸੀ। ਉਹਦੇ ਵਿੱਚ ਕੋਈ ਪਰਮਿਸ਼ਨ ਲੈਣ ਦੀ ਲੋੜ ਨਹੀਂ, ਉਹ ਚਾਹੇ ਕਿਸੇ ASI ਦੇ ਅਗੇਂਸਟ ਹੋਵੇ ਜਾਂ SHO ਦੇ ਅਗੇਂਸਟ ਹੋਵੇ ਜਾਂ ਹੋਰ ਕਿਸੇ ਪੁਲਿਸ ਮੁਲਾਜ਼ਮ ਦੇ, ਜਿਹੜਾ ਵੀ ਕਸੂਰਵਾਰ ਹੈ।
ਬੱਚੇ ਦਾ ਜਿਹੜਾ ਸਥਾਨਕ ਹੈ ਉਹ ਪੈਂਦਾ Zirakpur ਥਾਣੇ ਤੇ, ਉੱਥੋਂ ਦੀ ਪੁਲਿਸ ਦੇ ਅਧਿਕਾਰੀ ਇਹ ਕਹਿ ਰਹੇ ਨੇ ਕਿ ਹਾਲੇ ਅਸੀਂ ਬਿਆਨ ਦਰਜ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰਾਂਗੇ, ਦੋਵਾਂ ਪੱਖਾਂ ਨੂੰ ਸੁਣਨ ਤੋਂ ਬਾਅਦ ਅਗਲੇਰੀ ਕਾਰਵਾਈ ਕਰਾਂਗੇ। ਹਾਲੇ ਤੱਕ ਨਾ FIR ਦਰਜ ਹੋਈ ਹੈ, ਨਾ ਹੀ ਉਹ ਪੁਲਿਸ ਬੋਲਣ ਨੂੰ ਤਿਆਰ ਹੈ। ਕਿ ਇਸ ਮਾਮਲੇ ਵਿੱਚ ਪੋਸਟਮਾਰਟਮ ਵੀ ਲੇਟ ਹੋਇਆ। ਇਹ ਸਾਰੇ ਕਾਨੂੰਨੀ ਨੁਕਤੇ ਕੀ ਕਹਿੰਦੇ ਆ? FIR ਤੁਰੰਤ ਹੋ ਸਕਦੀ ਸੀ?
ਕੋਈ ਬੰਦਾ ਮਰ ਗਿਆ, ਉਸ ਤੋਂ ਮਰਨ ਤੋਂ ਵੱਡਾ ਤਾਂ ਹੋਰ ਕੋਈ ਜੁਰਮ ਹੈ ਨਹੀਂ। ਜਦੋਂ ਬੰਦਾ ਮਰ ਹੀ ਗਿਆ, ਉਹ ਲਿਖ ਕੇ ਜਾ ਰਿਹਾ ਕਿ ਮੈਂ ਇੰਨਾ ਇੰਨਾ ਕਾਰਨਾਂ ਕਰਕੇ ਮਰ ਰਿਹਾ, ਤੇ ਜਿਹੜੀ ਉਹਦੀ ਸੁਸਾਈਡ ਵੀ ਕਰ ਰਿਹਾ, ਉਹ ਉਸੇ ਸਿਚੁਏਸ਼ਨਸ ਦੇ ਵਿੱਚ ਲੈ ਕੇ ਉਹਨਾਂ ਸਿਚੁਏਸ਼ਨਾਂ ਦੇ ਪ੍ਰਭਾਵ ਦੇ ਥੱਲੇ ਆ ਕੇ ਸੁਸਾਈਡ ਕਰ ਰਿਹਾ, ਤਾਂ 10, 10:30 ਵਜੇ ਜਿਹੜੀ ਉਹ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ। ਸੋ ਪੁਲਿਸ ਨੂੰ ਇਹਦੇ ਉੱਪਰ ਡਾਇਰੈਕਟਲੀ ਐਕਸ਼ਨ ਲੈਣਾ ਚਾਹੀਦਾ ਸੀ। ਮੈਨੂੰ ਤਾਂ ਇਹ ਗੱਲੋਂ ਹੈਰਾਨੀ ਹੈ, ਪੰਜਾਬ ਦੀ ਪੁਲਿਸ ਹੋਵੇ ਚਾਹੇ ਦੇਸ਼ ਦੀ ਪੁਲਿਸ ਹੋਵੇ, ਉਹ ਕਾਨੂੰਨੀ ਪੱਖਾਂ ਨੂੰ ਅੱਖੋਂ ਪਰੋਖੇ ਕਰਕੇ ਆਪ ਹੁਦਰੀ ਕੰਮ ਕਰਨ ਦੇ ਵਿੱਚ ਯਕੀਨ ਰੱਖਦੀ ਹੈ।
Chandigarh Police ਨੇ ਇੱਕ 17 ਸਾਲ ਦੇ ਬੱਚੇ ਨੂੰ ਤੇ ਹੋਰ 2-3 ਬੱਚਿਆਂ ਨੂੰ ਜਿਵੇਂ ਕਿ ਦੋਸ਼ ਲੱਗੇ ਨੇ ਕਿ ਟੌਰਚਰ ਕੀਤਾ ਗਿਆ, ਉਹਨਾਂ ਦਾ ਜੁਰਮ ਕੀ ਸੀ? ਸਿਰਫ ਅਧਿਆਪਕਾਂ ਦੇ ਮੀਮ ਬਣਾਏ ਸਨ ਔਰ ਉਸ ਦੇ ਲਈ ਪਹਿਲਾਂ ਹੀ ਸਮਝੌਤਾ ਹੋ ਗਿਆ ਸੀ, ਪਰ 5 ਮਹੀਨੇ ਬਾਅਦ ਇੱਕ ਬੱਚਾ ਪੁਲਿਸ ਤੋਂ ਦੁਖੀ ਹੋਇਆ ਸੁਸਾਈਡ ਕਰ ਜਾਂਦਾ ਹੈ। ਇਸ ਕੇਸ ਦੇ ਵਿੱਚ ਕਾਨੂੰਨੀ ਨੁਕਤਾ ਕੀ ਹੈ? ਜੋ ਬੱਚਿਆਂ ਨੇ ਕੀਤਾ ਸੀ ਉਸ ਦੇ ਲਈ ਉਹਨਾਂ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਸੀ, ਪਰ ਉਹ ਬੱਚਾ ਸੁਸਾਈਡ ਕਰਨ ਲਈ ਮਜਬੂਰ ਕਿਵੇਂ ਹੋਇਆ? ਇਸ ਸਾਰੇ ਕੇਸ ਦੇ ਬਾਰੇ ਅਸੀਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਕਾਨੂੰਨ ਦੇ ਜਾਣਕਾਰ, ਜਿਹੜੇ ਇਸ ਕੇਸ ਦੇ ਆਲੇ ਦੁਆਲੇ ਦੀਆਂ ਗੱਲਾਂ ਨੇ ਜਿਹੜੀਆਂ, ਉਸ ਬਾਰੇ ਅਸੀਂ ਗੱਲ ਕਰਾਂਗੇ। ਪਰਮਪ੍ਰੀਤ ਸਿੰਘ ਜੀ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਪਟਿਆਲਾ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਨੇ ਬਤੌਰ ਵਕੀਲ, ਇਹਨਾਂ ਨਾਲ ਕਰਦੇ ਹਾਂ ਗੱਲ। ਵਕੀਲ ਸਾਹਿਬ, ਅਜਿਹੇ ਕੇਸਾਂ ਦੇ ਵਿੱਚ ਜਿਹੜੇ ਸੈਂਸਿਟਿਵ ਕੇਸ ਹੁੰਦੇ ਨੇ, ਖਾਸ ਕਰਕੇ Zirakpur ਦੇ 17 ਸਾਲ ਦੇ ਬੱਚੇ ਦਾ ਸੁਸਾਈਡ ਕੇਸ, ਜਿਵੇਂ ਕਿ ਸ਼ੁਰੂਆਤ ਹੋਈ, ਉਹਨਾਂ ਦੇ ਮਾਪਿਆਂ ਨੇ ਦੋਸ਼ ਲਾਏ ਕਿ Chandigarh Police ਨੇ ਬੱਚਿਆਂ ਨੂੰ ਬੁਲਾਇਆ ਔਰ ਉੱਥੇ ਉਹਨਾਂ ਨੂੰ ਟੌਰਚਰ ਹੋਇਆ, ਜਿਸ ਤੋਂ ਬਾਅਦ ਉਹਨੇ ਸਦਮੇ ਵਿੱਚ ਆ ਕੇ ਵੱਡਾ ਕਦਮ ਚੁੱਕ ਲਿਆ। ਪਹਿਲਾਂ ਤਾਂ ਇਹ ਦੱਸੋ ਕਿ ਬੱਚਿਆਂ ਨੇ ਜੇਕਰ ਅਧਿਆਪਕਾਂ ਦੇ ਮੀਮ ਬਣਾ ਦਿੱਤੇ, ਉਹ ਜੁਰਮ ਕਿੰਨਾ ਵੱਡਾ ਹੈ ਤੇ ਉਹਦੇ ਲਈ ਬੱਚਿਆਂ ਨੂੰ ਸਜ਼ਾ ਕੀ ਮਿਲ ਸਕਦੀ ਸੀ ਕਾਨੂੰਨ ਮੁਤਾਬਕ?
ਦੇਖੋ ਸੰਦੀਪ ਜੀ, ਪਹਿਲੀ ਗੱਲ ਤਾਂ ਇਹ ਕਿ ਮੀਮਜ਼ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਪੁਲਿਸ ਡਾਇਰੈਕਟਲੀ ਤੌਰ ਤੇ ਨਹੀਂ ਕਰ ਸਕਦੀ, ਕਿਉਂਕਿ ਜਿਹੜਾ ਮੀਮਜ਼ ਹੈ ਉਹ ਆਪਣੇ ਆਪ ਦੇ ਵਿੱਚ ਡੈਫਾਮੇਸ਼ਨ ਦੇ ਵਿੱਚ ਕਵਰ ਕਰਦਾ। ਦੂਜੀ ਗੱਲ ਇਹ ਹੈ ਕਿ ਬੱਚੇ ਜਿਹੜੇ ਆ ਉਹ ਮਾਈਨਰ ਸੀ, ਪੁਲਿਸ ਉਹਨਾਂ ਨੂੰ ਡਾਇਰੈਕਟਲੀ ਵੈਸੇ ਵੀ ਨਹੀਂ ਸੀ ਬੁਲਾ ਸਕਦੀ। ਜੇ ਮੇਜਰ ਦੇ ਉੱਪਰ ਵੀ ਡੈਫਾਮੇਸ਼ਨ ਦੇ ਵਿੱਚ ਤੁਸੀਂ ਕਾਰਵਾਈ ਕਰਨਾ ਤਾਂ ਵੀ ਜਿਹੜਾ ਮੈਜਿਸਟ੍ਰੇਟ ਦੇ ਆਰਡਰ ਲੈਣੇ ਪੈਂਦੇ ਆ, ਉਸ ਤੋਂ ਬਿਨਾਂ ਪੁਲਿਸ ਡਾਇਰੈਕਟਲੀ ਉਹਦੇ ਵਿੱਚ ਕਾਰਵਾਈ ਨਹੀਂ ਕਰ ਸਕਦੀ। ਸੋ ਇੱਥੇ ਤਾਂ ਪੁਲਿਸ ਹੀ ਗਲਤ ਤਰੀਕੇ ਦੇ ਨਾਲ ਫਸਦੀ ਨਜ਼ਰ ਆ ਰਹੀ ਹੈ।
ਜਿਵੇਂ Chandigarh Police ਨੇ ਦੱਸਿਆ ਮਾਪਿਆਂ ਨੇ ਕਿ ਸਾਡੇ ਬੱਚਿਆਂ ਨੂੰ ਪਹਿਲਾਂ ਸਾਨੂੰ ਮਾਪਿਆਂ ਨੂੰ ਕਾਲ ਆਈ, ਫਿਰ ਬੱਚਿਆਂ ਨੂੰ ਬੁਲਾਇਆ ਗਿਆ। ਹੁਣ ਜਿਹੜੇ ਬਾਕੀ ਬੱਚੇ ਆ, ਗਵਾਹ ਨੇ ਉਸ ਕੇਸ ਦੇ, ਉਹਨਾਂ ਨੇ ਬਿਆਨ ਦਰਜ ਕਰਾਏ ਆ। ਉਹ ਕਹਿੰਦੇ ਹਾਂ, ਸਾਨੂੰ ਇਕੱਲੇ ਇਕੱਲੇ ਨੂੰ ਰੂਮ 'ਚ ਲਿਜਾਇਆ ਗਿਆ, ਉੱਥੇ ਥੱਪੜ ਵੀ ਮਾਰੇ ਗਏ ਔਰ ਜਿਹੜੇ ਬੱਚੇ ਨੇ ਸੁਸਾਈਡ ਕੀਤਾ ਉਹਨੂੰ ਵੀ ਰੂਮ 'ਚ ਬੰਦ ਕਰਕੇ ਉਸ ਤੋਂ ਪਤਾ ਨਹੀਂ ਕੀ ਕੀ ਪੁੱਛਿਆ ਗਿਆ, ਆਵਾਜ਼ਾਂ ਆ ਰਹੀਆਂ ਸੀ ਬੜੀਆਂ ਚੀਕ ਚਿਹਾੜੇ ਦੀਆਂ। ਉਸ ਤੋਂ ਬਾਅਦ ਉਹ ਬੱਚਾ ਘਰੇ ਜਾਂਦਾ, ਫਿਰ ਉਹ ਵੱਡਾ ਕਦਮ ਚੁੱਕਦਾ। ਤੇ ਉਸ ਦੀ ਮਾਤਾ ਦਾ ਤੁਸੀਂ ਵੀ ਮੀਡੀਆ ਵਿੱਚ ਬਿਆਨ ਪੜ੍ਹੇ ਸੁਣੇ ਹੋਣਗੇ, ਉਹ ਜਿਹੜੀ ਗੱਲਾਂ ਕਹਿ ਰਹੇ ਨੇ। ਇੱਥੇ ਹੁਣ ਸਥਾਨਕ ਪੁਲਿਸ ਜਿੱਥੇ Zirakpur ਥਾਣੇ 'ਚ ਸ਼ਿਕਾਇਤ ਦਿੱਤੀ ਗਈ, ਇੱਕ ਤੇ Chandigarh Police ਨੇ ਜੋ ਬੱਚਿਆਂ ਨਾਲ ਕੀਤਾ, ਉਸ ਤੋਂ ਬਾਅਦ ਕੀ ਬਣਦਾ ਸੀ, ਕਾਰਵਾਈ ਕਿਵੇਂ ਹੋਣੀ ਚਾਹੀਦੀ ਸੀ ਜੋ ਹੁਣ ਤੱਕ ਹੋਈ ਨਹੀਂ?
ਦੇਖੋ ਜੀ, ਜੇ ਪੁਲਿਸ ਨੇ ਬੁਲਾਉਣਾ ਵੀ ਸੀ ਤਾਂ ਪੁਲਿਸ ਨੂੰ ਸਭ ਤੋਂ ਪਹਿਲਾਂ ਇੱਕ ਪਰਵਾਨਾ, ਜਿਹਨੂੰ ਅਸੀਂ ਨੋਟਿਸ ਕਹਿੰਦੇ ਆ, ਉਹ ਨੋਟਿਸ ਭੇਜਣਾ ਜ਼ਰੂਰੀ ਹੈ ਪੁਲਿਸ ਵਾਸਤੇ। ਸੁਪਰੀਮ ਕੋਰਟ ਦੇ ਵਿੱਚ ਦੇਸ਼ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਜਿੰਨੀਆਂ ਵੀ ਪੁਲਿਸ ਅਧਿਕਾਰੀ ਨੇ ਜਾਂ ਪੁਲਿਸ ਏਜੰਸੀਆਂ ਨੇ, ਉਹਨਾਂ ਦੇ ਰੋਜ਼ ਛਿੱਤਰ ਪੈਂਦੇ ਆ ਕਿ ਤੁਸੀਂ ਇਹ ਨੋਟਿਸ ਜਿਹੜਾ ਉਹ ਜ਼ਰੂਰੀ ਸਰਵ ਕਰਨਾ। ਦੂਜੀ ਗੱਲ ਇਹ ਹੈ ਕਿ ਜਿਹੜਾ ਨੋਟਿਸ ਸਰਵਿੰਗ ਕਰਨੀ ਆ, ਉਹ ਵੀ WhatsApp ਦੇ ਉੱਪਰ ਜਾਂ ਈਮੇਲ ਆਈਡੀ ਦੇ ਤੌਰ ਤੇ ਨਹੀਂ ਤੁਸੀਂ ਭੇਜ ਸਕਦੇ ਈਮੇਲ ਦੇ ਜ਼ਰੀਏ। ਉਹਦੇ ਵਾਸਤੇ ਤੁਹਾਨੂੰ ਉਹਨੂੰ ਫਿਜ਼ੀਕਲੀ ਨੋਟਿਸ ਦੇਣਾ ਪੈਂਦਾ। ਤੇ ਇੱਥੇ ਮਸਲਾ ਕੀ ਹੈ ਕਿ ਬੰਦੇ ਨੂੰ ਫੋਨ ਕਰ ਰਹੀ ਆ ਪੁਲਿਸ, ਪੁਲਿਸ ਆਪਣੇ ਆਪ ਹੀ ਗਲਤ ਥਾਂ ਤੇ ਖੜੀ ਹੈ, ਕਿਉਂਕਿ ਪੁਲਿਸ ਡੈਫਾਮੇਸ਼ਨ ਵਰਗੇ ਕੇਸਾਂ ਦੇ ਵਿੱਚ ਡਾਇਰੈਕਟਲੀ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਬਿਨਾਂ ਮੈਜਿਸਟ੍ਰੇਟ ਦੇ ਆਰਡਰ ਤੋਂ ਕਰ ਹੀ ਨਹੀਂ ਸਕਦੀ। ਦੂਸਰੀ ਗੱਲ ਇਹ ਹੈ ਕਿ ਜੇ ਬੱਚੇ ਨੇ ਸੁਸਾਈਡ ਨੋਟ ਜਿਹੜਾ ਮੀਡੀਆ ਦੇ ਵਿੱਚ ਵਾਇਰਲ ਹੋ ਰਿਹਾ, ਜੇ ਬੱਚੇ ਨੇ ਉਹ ਸੁਸਾਈਡ ਨੋਟ ਲਿਖਿਆ ਤਾਂ ਉਹ ਆਪਣੇ ਆਪ ਦੇ ਵਿੱਚ ਹੀ ਐਡਮਿਸੇਬਲ ਆ। ਉਹਦੇ ਉੱਪਰ ਕੋਗਨੀਜੈਂਸ ਲੈ ਕੇ ਪੁਲਿਸ ਨੂੰ ਨਾਲ ਦੀ ਨਾਲ ਜਿਹੜੀ ਹੈ ਉਹ ਕਾਰਵਾਈ ਕਰਨੀ ਚਾਹੀਦੀ ਸੀ। ਉਹਦੇ ਵਿੱਚ ਕੋਈ ਪਰਮਿਸ਼ਨ ਲੈਣ ਦੀ ਲੋੜ ਨਹੀਂ, ਉਹ ਚਾਹੇ ਕਿਸੇ ASI ਦੇ ਅਗੇਂਸਟ ਹੋਵੇ ਜਾਂ SHO ਦੇ ਅਗੇਂਸਟ ਹੋਵੇ ਜਾਂ ਹੋਰ ਕਿਸੇ ਪੁਲਿਸ ਮੁਲਾਜ਼ਮ ਦੇ, ਜਿਹੜਾ ਵੀ ਕਸੂਰਵਾਰ ਹੈ ਉਸ ਟਾਈਮ।
ਕਿਉਂਕਿ ਉਹ ਬੱਚੇ ਦਾ ਜਿਹੜਾ ਸਥਾਨਕ ਹੈ ਉਹ ਪੈਂਦਾ Zirakpur ਥਾਣੇ ਤੇ, ਉੱਥੋਂ ਦੀ ਪੁਲਿਸ ਦੇ ਅਧਿਕਾਰੀ ਇਹ ਕਹਿ ਰਹੇ ਨੇ ਕਿ ਹਾਲੇ ਅਸੀਂ ਬਿਆਨ ਦਰਜ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰਾਂਗੇ, ਦੋਵਾਂ ਪੱਖਾਂ ਨੂੰ ਸੁਣਨ ਤੋਂ ਬਾਅਦ ਅਗਲੇਰੀ ਕਾਰਵਾਈ ਕਰਾਂਗੇ। ਹਾਲੇ ਤੱਕ ਨਾ FIR ਦਰਜ ਹੋਈ ਹੈ, ਨਾ ਹੀ ਉਹ ਪੁਲਿਸ ਬੋਲਣ ਨੂੰ ਤਿਆਰ ਹੈ ਕਿ ਇਸ ਮਾਮਲੇ ਵਿੱਚ ਪੋਸਟਮਾਰਟਮ ਵੀ ਲੇਟ ਹੋਇਆ। ਇਹ ਸਾਰੇ ਕਾਨੂੰਨੀ ਨੁਕਤੇ ਕੀ ਕਹਿੰਦੇ ਆ? FIR ਤੁਰੰਤ ਹੋ ਸਕਦੀ ਸੀ ਇਸ ਕੇਸ 'ਚ?
ਇਹਨਾਂ ਕੇਸਾਂ ਦੇ ਵਿੱਚ ਤੁਰੰਤ ਹੀ FIR ਹੁੰਦੀ ਹੈ। ਤੁਸੀਂ ਦੇਖੋ ਨਾ ਕਿ ਜੇ ਕੋਈ ਬੰਦਾ ਮਰ ਗਿਆ, ਉਸ ਤੋਂ ਮਰਨ ਤੋਂ ਵੱਡਾ ਤਾਂ ਹੋਰ ਕੋਈ ਜੁਰਮ ਹੈ ਨਹੀਂ। ਜਦੋਂ ਬੰਦਾ ਮਰ ਹੀ ਗਿਆ, ਉਹ ਲਿਖ ਕੇ ਜਾ ਰਿਹਾ ਕਿ ਮੈਂ ਇੰਨਾ ਇੰਨਾ ਕਾਰਨਾਂ ਕਰਕੇ ਮਰ ਰਿਹਾ, ਤੇ ਜਿਹੜੀ ਉਹਦੀ ਸੁਸਾਈਡ ਵੀ ਕਰ ਰਿਹਾ ਉਹ ਉਸੇ ਸਿਚੁਏਸ਼ਨਸ ਦੇ ਵਿੱਚ ਲੈ ਕੇ ਉਹਨਾਂ ਸਿਚੁਏਸ਼ਨਾਂ ਦੇ ਪ੍ਰਭਾਵ ਦੇ ਥੱਲੇ ਆ ਕੇ ਸੁਸਾਈਡ ਕਰ ਰਿਹਾ, ਤਾਂ 10, 10:30 ਵਜੇ ਜਿਹੜੀ ਉਹ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ। ਸੋ ਪੁਲਿਸ ਨੂੰ ਇਹਦੇ ਉੱਪਰ ਡਾਇਰੈਕਟਲੀ ਐਕਸ਼ਨ ਲੈਣਾ ਚਾਹੀਦਾ ਸੀ। ਮੈਨੂੰ ਤਾਂ ਇਹ ਗੱਲੋਂ ਹੈਰਾਨੀ ਹੈ ਕਿ ਪੰਜਾਬ ਦੀ ਪੁਲਿਸ ਹੋਵੇ ਚਾਹੇ ਦੇਸ਼ ਦੀ ਪੁਲਿਸ ਹੋਵੇ, ਉਹ ਕਾਨੂੰਨੀ ਪੱਖਾਂ ਨੂੰ ਅੱਖੋਂ ਪਰੋਖੇ ਕਰਕੇ ਆਪ ਹੁਦਰੀ ਕੰਮ ਕਰਨ ਦੇ ਵਿੱਚ ਯਕੀਨ ਰੱਖ ਰਹੀ ਹੈ, ਤੇ ਆਪ ਹੁਦਰੇ ਜਦੋਂ ਉਹ ਕੰਮ ਕਰ ਰਿਹਾ ਤਾਂ ਫਿਰ ਇਸ ਤਰ੍ਹਾਂ ਦੀਆਂ ਸਿਚੁਏਸ਼ਨਸ ਸਾਨੂੰ ਸਾਹਮਣਾ ਕਰਨਾ ਪੈ ਰਿਹਾ। ਪਰਿਵਾਰ ਦੁਖੀ ਹੁੰਦੇ ਆ, ਲੋਕ ਦੁਖੀ ਹੁੰਦੇ ਆ, ਸਾਰੇ ਦਾ ਸਾਰਾ ਅਮਲਾ ਤੰਤਰ ਬਦਨਾਮ ਹੁੰਦਾ ਇਹਨਾਂ।
ਇਸ ਕੇਸ ਦੇ ਵਿੱਚ ਜਿਹੜਾ ਮ੍ਰਿਤਕ ਬੱਚਾ ਹੈ, ਉਸ ਦੀ ਮਾਤਾ ਨੇ ਜਿਹੜੇ ਉਹ ਦੱਸਦੇ ਨੇ ਮੀਡੀਆ ਨੂੰ ਕਿ ਅੱਧੀ ਰਾਤ ਨੂੰ 12:30 ਵਜੇ, ਸ਼ਾਇਦ 12 ਵਜੇ ਦਾ ਸਮਾਂ ਸੀ ਜੋ ਬੀਤ ਗਈ ਰਾਤ, ਚੰਡੀਗੜ੍ਹ ਦੀ ਪੁਲਿਸ ਆਉਂਦੀ ਹੈ। ਉਹ ਕਹਿੰਦੇ ASI ਦਾ ਕੋਈ ਕਸੂਰ ਨਹੀਂ ਹੈ, ਜਿਹੜੇ ਸਕੂਲ ਦੇ ਟੀਚਰ ਨੇ ਜਾਂ ਪ੍ਰਿੰਸੀਪਲ ਨੇ ਉਹਨਾਂ ਖਿਲਾਫ ਕਾਰਵਾਈ ਅਸੀਂ ਕਰ ਦਿੰਨੇ ਆ, ASI ਦਾ ਕੋਈ ਕਸੂਰ ਨਹੀਂ ਹੈ। ਅੱਧੀ ਰਾਤ ਨੂੰ ਦਬਾਅ ਬਣਾਇਆ ਜਾਂਦਾ, ਪਰਿਵਾਰ ਦਾ ਕਹਿਣਾ ਸੀ। ਇਸ ਤਰ੍ਹਾਂ ਪੁਲਿਸ ਰਾਤ ਨੂੰ ਜਾ ਸਕਦੀ ਹੈ ਜਿਹੜੇ ਪੀੜਤ ਧਿਰ ਦੇ ਕੋਲ ਕਿਸੇ ਵੀ ਵੇਲੇ?
ਦੇਖੋ ਜੀ, ਦੋਸ਼ੀ ਦੇ ਘਰੇ ਵੀ ਜੇ ਔਰਤ ਹੈ ਤਾਂ ਪੁਲਿਸ ਸੂਰਜ ਛਿਪਣ ਤੋਂ ਬਾਅਦ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਨਹੀਂ ਜਾ ਸਕਦੀ। ਉਹ ਤਾਂ ਪੀੜਤ ਮਾਂ ਹੈ, ਤਾਂ ਉਸ ਥਾਂ ਦੇ ਉੱਪਰ ਤਾਂ ਪੁਲਿਸ ਦਾ ਵੈਸੇ ਵੀ ਨਹੀਂ ਜਾਣਾ ਬਣਦਾ। ਜੇ ਪੁਲਿਸ ਇਸ ਤਰ੍ਹਾਂ ਕਰ ਰਹੀ ਹੈ ਤਾਂ ਉਹਨਾਂ ਦੀ ਬੱਚੇ ਦੀ ਮਾਂ ਨੂੰ ਪੁਲਿਸ ਦੇ ਅਗੇਂਸਟ ਵੀ ਕੰਪਲੇਂਟ ਕਰਨੀ ਚਾਹੀਦੀ ਹੈ ਕਿ ਮੈਨੂੰ ਪ੍ਰੈਸ਼ਰਾਈਜ਼ ਕਰਕੇ ਗਵਾਹੀ ਤੋਂ ਮੁਕਰਨ ਦਾ ਜਾਂ ਹੋਰ ਜੋ ਵੀ ਤਰੀਕੇ ਦੇ ਨਾਲ ਉਹਨਾਂ ਤਾਈਂ ਪੁਲਿਸ ਨੇ ਅਪਰੋਚ ਕੀਤੀ ਹੈ, ਉਹਦੇ ਤਹਿਤ ਉਹਨਾਂ ਦੇ ਅਗੇਂਸਟ ਕਾਰਵਾਈ ਕਰਵਾਈ ਜਾ ਸਕਦੀ ਹੈ।
ਇਸ ਕੇਸ ਵਿੱਚ ਇੱਕ ਕਾਨੂੰਨੀ ਨੁਕਤਾ ਹੋਰ ਤੁਹਾਡੇ ਤੋਂ ਸਮਝਣਾ ਚਾਹਾਂਗੇ। ਇੱਕ ਤਾਂ FIR ਹੋਈ ਨਹੀਂ, ਉਧਰੋਂ ਸਕੂਲ ਦੇ ਅਧਿਆਪਕਾਂ ਨੂੰ ਵੀ ਸੁਭਾਵਿਕ ਜਿਹੀ ਗੱਲ ਹੈ ਬੁਲਾਇਆ ਜਾਣਾ, ਬਿਆਨ ਹੋਣਗੇ। ASI ਜਿਹੜਾ ਆ ਉਹ Chandigarh Police ਦਾ ਹੈ, ਇਸ ਪੁਲਿਸ ਨੇ FIR ਕਰਨੀ ਹੈ। ਇਹ ਪੁਲਿਸ ਦੇ ਕਾਰ ਵਿਹਾਰ ਦੇ ਉੱਤੇ ਇਸ ਤਰ੍ਹਾਂ ਹੁੰਦਾ ਕਿ ਇੱਕ ਸਟੇਟ ਦੀ ਦੂਜੀ ਸਟੇਟ ਦੀ ਪੁਲਿਸ ਤੋਂ ਥੋੜੀ ਜੀ ਕੰਨੀ ਕਤਰਾਵੇ ਕਿ ਅਸੀਂ ਪੁਲਿਸ ਦੇ ਖਿਲਾਫ ਕਾਰਵਾਈ ਕਰੀਏ ਤੇ ਕਰੀਏ ਕਿਵੇਂ? ਇਸ ਤਰ੍ਹਾਂ ਵੀ ਹੁੰਦਾ ਕੇਸਾਂ 'ਚ? ਤੁਹਾਡੇ ਸਾਹਮਣੇ ਕਿੰਨੇ ਕੁ ਕੇਸ ਇਸ ਤਰ੍ਹਾਂ ਦੇ ਆਉਂਦੇ ਆ?
ਨਹੀਂ, ਜਦੋਂ ਕੋਈ ਬੰਦਾ ਕਹਿ ਰਿਹਾ ਕਿ ਭਈ ਇਹ ਦੋਸ਼ੀ ਹੈ ਤਾਂ ਉਸ ਦੇ ਉੱਪਰ ਪੁਲਿਸ ਦਾ ਕੰਮ ਕੀ ਹੈ ਕਿ ਉਹਨੇ ਕੋਗਨੀਜੈਂਸ ਲੈਣਾ। ਉਹਦੇ ਜਦੋਂ ਸੰਗਿਆਨ ਦੇ ਵਿੱਚ ਆ ਗਿਆ ਤਾਂ ਉਹਨੇ ਕਾਰਵਾਈ ਕਰਨੀ ਆ। ਪੁਲਿਸ ਨੂੰ ਲਿਖਣ ਦੇ ਵਿੱਚ ਤਾਂ ਕੋਈ ਦਿੱਕਤ ਨਹੀਂ ਨਾ, ਉਹ ਬਾਅਦ ਦੇ ਤੌਰ ਦੇ ਉੱਪਰ ਜਦੋਂ ਦੋਸ਼ੀ ਹੀ ਬਣਾ ਲਿਆ ਤਾਂ ਫਿਰ ਉਸ ਨੂੰ ਪੁਲਿਸ ਕਿਸੇ ਵੀ ਤਰੀਕੇ ਨਾਲ ਫੜ ਸਕਦੀ ਹੈ। ਇਹ ਪੁਲਿਸ ਸਿਰਫ ਗੱਲਾਂ ਮਾਰ ਰਹੀ ਹੈ, ਟਾਲ ਮਟੋਲ ਕਰ ਰਹੀ ਹੈ ਕਿ ਉਹਨਾਂ ਨੂੰ ਆਪਦੇ ਵਿਅਕਤੀ ਦੇ, ਆਪਦੇ ਮੁਲਾਜ਼ਮ ਦੇ ਉੱਪਰ ਕਾਰਵਾਈ ਨਾ ਕਰਨੀ ਪਵੇ। ਇਸ ਤਰ੍ਹਾਂ ਦਾ ਕੋਈ ਕਾਨੂੰਨ ਦੇ ਵਿੱਚ ਪ੍ਰਾਵਧਾਨ ਨਹੀਂ ਹੈ।
ਜਿਵੇਂ ਤੁਸੀਂ ਕਾਨੂੰਨੀ ਨੁਕਤਿਆਂ ਨਾਲ ਸਮਝਾਇਆ ਇਸ ਕੇਸ 'ਚ ਪੁਲਿਸ ਨੇ ਅਣਗਹਿਲੀ ਕਿੱਥੇ ਕੀਤੀ ਤੇ ਕੰਨੀ ਕਿੱਥੋਂ ਕਤਰਾਈ ਤੇ ਹੋਣਾ ਕੀ ਚਾਹੀਦਾ ਸੀ। ਇਸੇ ਤਰ੍ਹਾਂ ਪਟਿਆਲਾ ਦਾ ਕਰਨਲ ਕਾਂਡ ਕੇਸ ਬਹੁਤ ਜ਼ਿਆਦਾ ਮਜ਼ਬੂਤ ਹੈ, ਬਹੁਤ ਚਰਚਾ ਦੇ ਵਿੱਚ ਹੈ। ਇਸ ਕੇਸ ਨੂੰ ਲੈ ਕੇ ਬੜੀਆਂ ਗੱਲਾਂ ਹੁਣ ਤੱਕ ਸਾਹਮਣੇ ਆਈਆਂ। ਇਸ ਕੇਸ 'ਚ ਵੀ ਬੜੀ ਪ੍ਰੈਸ਼ਰ ਪੈਂਦੇ ਪੈਂਦੇ ਪਹਿਲਾਂ SSP ਨੇ ਕਿਹਾ 45 ਦਿਨਾਂ 'ਚ ਇਨਵੈਸਟੀਗੇਸ਼ਨ ਕਰਾਂਗੇ, ਫਿਰ ਇੱਕ IAS ਅਧਿਕਾਰੀ ਨੂੰ ਇਨਵੈਸਟੀਗੇਸ਼ਨ ਦਿੱਤੀ ਗਈ, ਫਿਰ ਇੱਕ ਸਿੱਟ ਬਣੀ, ਪਰਿਵਾਰ ਨੂੰ ਹਾਲੇ ਵੀ ਤਸੱਲੀ ਨਹੀਂ। ਪੁਲਿਸ ਦੇ ਬਹੁਤ ਸਾਰੇ ਅਜਿਹੇ ਕੇਸ ਤੇ ਕਾਰਨਾਮੇ ਸਾਹਮਣੇ ਆ ਰਹੇ ਆ। ਇਸ ਕੇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਜਿਹੜਾ ਪਟਿਆਲੇ ਵਾਲਾ ਕੇਸ ਆ, ਉਹਦੇ ਵਿੱਚ ਤਾਂ ਜਦੋਂ ਸਾਨੂੰ ਪਤਾ ਹੀ ਲੱਗ ਗਿਆ ਕਿ ਉਹਦੀਆਂ ਵੀਡੀਓਗ੍ਰਾਫਸ ਆ ਗਈਆਂ ਨੇ, ਸਾਰੇ ਦੇ ਸਾਰੇ ਇਲਜ਼ਾਮਬਾਜ਼ੀ ਲੋਕਾਂ ਦੇ ਵਿੱਚ ਸਾਹਮਣੇ ਆ ਗਈ ਆ, ਤਾਂ ਐਸਐਸਪੀ ਸਾਹਿਬ ਨੂੰ ਪਹਿਲੇ ਤੌਰ ਦੇ ਉੱਪਰ ਇਨੀਸ਼ੀਏਟਿਵ ਲੈਂਦੇ ਹੋਏ, ਪਹਿਲ ਕਦਮੀ ਕਰਦੇ ਹੋਏ ਸ਼ੁਰੂ 'ਚ ਹੀ ਉਹਨਾਂ ਨੂੰ ਉਹਨਾਂ ਦੋਸ਼ੀ ਪੁਲਿਸ ਮੁਲਾਜ਼ਮਾਂ ਦੇ ਵਿਰੁੱਧ ਜਿਹੜਾ ਪਰਚਾ ਕਰ ਦੇਣਾ ਚਾਹੀਦਾ ਸੀ। ਇਸ ਦੇ ਨਾਲ ਪੁਲਿਸ ਦੇ ਵਿੱਚ ਵਿਸ਼ਵਾਸ ਵੀ ਬਣਦਾ। ਜਿੰਨਾ ਤੁਸੀਂ ਇਸ ਚੀਜ਼ ਨੂੰ ਡਿਲੇ ਕਰ ਰਹੇ ਹੋ, ਲੋਕਾਂ ਦੇ ਵਿੱਚ ਇਹੀ ਮੈਸੇਜ ਆਉਂਦਾ ਕਿ ਪੁਲਿਸ ਆਪਣੀ ਪੁਲਿਸ ਨੂੰ ਜਿਹੜੀ ਆ ਉਹ ਬਚਾਉਣ ਵਾਲੇ ਪਾਸੇ ਜਾ ਰਹੀ ਹੈ, ਤਾਂ ਜੋ ਉਹਨਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਡਿਸਮਿਸਲ ਦੀ ਜਾਂ ਵਿਭਾਗੀ ਕਾਰਵਾਈ ਜਾਂ ਫਿਰ ਉਹਨਾਂ ਨੂੰ ਜਦੋਂ ਅਰੈਸਟ ਹੋ ਗਈ ਉਹਨਾਂ ਦੀ, ਉਹਨਾਂ ਨੇ ਆਪਣੇ ਆਪ ਹੀ ਡਿਸਮਿਸ ਹੋ ਜਾਣਾ, ਤਾਂ ਉਹ ਸਾਰੀਆਂ ਚੀਜ਼ਾਂ ਤੋਂ ਬਚਣ ਦੇ ਜਿਹੜੇ ਰਸਤੇ ਆ ਉਹ ਲੱਭੇ ਜਾ ਰਹੇ ਆ ਇਸ ਟਾਈਮ।
ਜਿਵੇਂ ਇਸ ਕੇਸ ਦੇ ਵਿੱਚ ਬਹੁਤ, ਜਿਵੇਂ ਡਿਲੇ ਦੀ ਤੁਸੀਂ ਗੱਲ ਕੀਤੀ, ਡਿਲੇ ਬਹੁਤ ਲੰਮਾ ਹੋਇਆ, ਕਿੰਨੇ ਦਿਨ ਹੋ ਚੱਲਿਆ, ਹਫ਼ਤੇ ਤੋਂ ਵੱਧ ਦਾ ਸਮਾਂ ਹੋ ਗਿਆ, 13-14 ਦੀ ਰਾਤ ਨੂੰ ਹੋਇਆ ਸੀ ਇਨਸੀਡੈਂਟ। ਕਈ ਇੱਕ ਦੂਜੇ ਧਿਰ ਵਾਲੇ ਪਾਸਿਓਂ ਪ੍ਰੋਪੇਗੈਂਡਾ ਕੀਤਾ ਗਿਆ ਹੈ ਕਿ ਜਿਹੜਾ ਕਰਨਲ ਸਾਹਿਬ ਸੀ, ਉਹਨਾਂ ਨੇ ਅੱਧੀ ਰਾਤ ਉੱਥੇ ਕਰਨ ਕੀ ਗਏ, ਉਹਨਾਂ ਨੇ ਸ਼ਰਾਬ ਪੀਤੀ ਸੀ। ਪਹਿਲੀ FIR ਤਾਂ ਦੱਸਦੀ ਇਹ ਹੈ, ਇਸ ਕੇਸ 'ਚ ਵੀ ਪਹਿਲੀ FIR ਕਿੰਨੀ ਜਿਹੜੀ ਹੈ, ਕਿੰਨੇ ਭੁਲੇਖੇ ਪਾਉਂਦੀ ਸੀ, ਕਿੰਨੇ ਸਵਾਲ ਖੜੇ ਕਰਦੀ ਸੀ, ਉਹ ਤੁਸੀਂ ਪੜ੍ਹੀ ਹੋਣੀ ਹੈ।
ਜੀ, FIR ਮੈਂ ਪੜ੍ਹੀ ਹੈ, ਉਹਦੇ ਵਿੱਚ ਉਹੀ ਗੱਲ ਆ ਗਈ ਹੈ ਨਾ ਕਿ ਜਦੋਂ ਤੁਹਾਡੇ ਕੋਲ ਕੋਈ ਬੰਦਾ ਆਪਦੇ ਬਿਆਨ ਦੇ ਰਿਹਾ ਤਾਂ ਤੁਸੀਂ ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ ਪਰਚਾ ਕਰੋ ਜਿਹਦੇ ਨਾਲ ਕਾਰਵਾਈ ਹੋਈ ਆ। ਕਿਸੇ ਥਰਡ ਪਰਸਨ ਨੂੰ ਚੱਕ ਕੇ, ਉਹ ਤਾਂ ਉਹਨਾਂ ਕੇਸਾਂ ਦੇ ਵਿੱਚ ਹੁੰਦਾ ਕਿ ਹਾਂ ਵੀ ਕੋਈ ਕ੍ਰਾਈਮ ਹੋ ਗਿਆ, ਕਿਸੇ ਦਾ ਕੋਈ ਕੰਪਲੇਨੈਂਟ ਹੈ ਨਹੀਂ, ਤਾਂ ਉਹ ਉੱਥੇ ਕੰਪਲੇਨੈਂਟ ਬਣ ਰਿਹਾ।
ਪਬਲਿਕ ਪਲੇਸ ਤੇ
ਜਿੱਥੇ ਕੰਪਲੇਨੈਂਟ ਖੁਦ ਹੈ, ਜਿੱਥੇ ਮਦਈ ਖੁਦ ਹੈ, ਤਾਂ ਉਹਨਾਂ ਕੇਸਾਂ ਦੇ ਵਿੱਚ ਉਹਦਾ ਪਰਿਵਾਰ ਖੁਦ ਹੈ, ਤਾਂ ਉੱਥੇ ਤਾਂ ਪੁਲਿਸ ਨੂੰ ਜਿਹੜੀ ਆ ਉਹ ਡਾਇਰੈਕਟਲੀ ਜਿਹੜੀ ਕਾਰਵਾਈ ਕਰ ਲੈਣੀ ਚਾਹੀਦੀ ਸੀ। ਇੰਨੀ ਜਿਹੜੀ ਫਜ਼ੀਹਤ ਹੈ ਉਹ ਪੁਲਿਸ ਦੀ ਨਾ ਹੁੰਦੀ। ਬਾਕੀ ਮਸਲਾ ਜਿਹੜਾ ਉਹ ਜਿਹੜੀ ਉਹਨਾਂ ਨੇ ਸਿੱਟ ਬਣਾਈ ਆ ਉਹਦੇ ਵਿਚਾਰ ਅਧੀਨ ਹੈ। ਪਰਿਵਾਰ ਨੂੰ ਵੀ ਚਾਹੀਦਾ ਕਿ ਸਿੱਟ ਦੇ ਸਾਹਮਣੇ ਪੇਸ਼ ਹੋ ਕੇ ਸਬੂਤ ਦੇਣ, ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਉਹ ਸਾਡੇ ਸਾਹਮਣੇ ਆਵੇ।
ਅਜਿਹੇ ਹਾਈ ਪ੍ਰੋਫਾਈਲ ਕੇਸ ਹੋਣ ਜਾਂ ਛੋਟੇ-ਮੋਟੇ ਕੇਸ ਹੋਣ, ਜਦੋਂ ਸਿੱਟ ਸਟੇਟ ਦੀ ਬਣ ਗਈ, ਇਹਨੇ ਇਨਵੈਸਟੀਗੇਸ਼ਨ ਕਰਨੀ ਹੈ, ਭਰੋਸਾ ਦਿੱਤਾ ਗਿਆ ਪਰਿਵਾਰ ਨੂੰ ਕਿ ਨਿਰਪੱਖਤਾ ਨਾਲ ਹੋਏਗੀ। ਜੇਕਰ ਕੱਲ ਨੂੰ ਪਰਿਵਾਰ ਨੂੰ ਤਸੱਲੀ ਨਹੀਂ ਹੁੰਦੀ ਇਸ ਸਿੱਟ ਦੀ ਜਾਂਚ ਰਿਪੋਰਟ ਤੇ, ਇਸ ਨੂੰ ਫਿਰ ਚੈਲੰਜ ਕਿੱਥੇ ਤੇ ਕਿਵੇਂ ਕੀਤਾ ਜਾ ਸਕਦਾ? ਕੀ ਕਰ ਸਕਦਾ ਪਰਿਵਾਰ, ਉਹਦੇ ਕੋਲ ਹੱਕ ਹੈ ਚੈਲੰਜ ਕਰਨ ਦਾ?
ਹਾਂਜੀ, ਪਰਿਵਾਰ ਦੇ ਕੋਲ ਬਕਾਇਦੇ ਹੱਕ ਨੇ। ਜੇ ਉਹ ਸਿੱਟ ਦੀ ਕਾਰਵਾਈ ਤੋਂ ਅਸੰਤੁਸ਼ਟ ਨੇ ਤਾਂ ਪਰਿਵਾਰ ਜਿਹੜਾ ਉਹ ਆਨਰੇਬਲ ਹਾਈ ਕੋਰਟ ਦੇ ਵਿੱਚ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਮੂਵ ਕਰਕੇ ਜੋ ਵੀ ਉਹਨਾਂ ਦੇ ਕੋਲ ਪ੍ਰਤੱਖ ਸਬੂਤ ਨੇ ਉਹਨਾਂ ਨੂੰ ਸਿੱਧੇ ਰਿਟ ਪਟੀਸ਼ਨ ਦੇ ਤੌਰ ਤੇ ਉੱਥੇ ਪੇਸ਼ ਕਰਕੇ ਜਿਹੜੀ ਆ FIR ਕਰਨ ਦੀ ਡਾਇਰੈਕਸ਼ਨ, FIR ਕਰਨ ਦੀ ਤੇ ਉਹਦੇ ਵਿੱਚ ਜਿਹੜੀ ਕਾਰਵਾਈ ਜਿਹੜੀ ਆ ਸਿੱਧੇ ਤੌਰ ਤੇ ਕਰਨ ਦੀ। ਤੁਸੀਂ ਦੇਖਿਆ ਹੀ ਹੋਣਾ ਲਖੀਮਪੁਰ ਖੀਰੀ ਵਰਗੇ ਕੇਸ ਹੋਏ ਨੇ, ਸਿੱਧੇ ਸੰਸਦ ਉਹਨਾਂ ਦੇ ਵਿੱਚ ਇਨਵੋਲਵ ਰਹੇ ਨੇ, ਤਾਂ ਉਹਨਾਂ ਦੇ ਵਿੱਚ ਕਾਰਵਾਈ ਹੋ ਗਈ ਹੈ। ਸੋ ਇਹ ਲੋਕਾਂ ਦਾ ਪ੍ਰੈਸ਼ਰ ਆ, ਜਦੋਂ ਪ੍ਰੈਸ਼ਰ ਜ਼ਿਆਦਾ ਬਣਦਾ ਤੇ ਜਦੋਂ ਅਸੀਂ ਪ੍ਰੋਪਰ ਤੇ ਸਹੀ ਕਾਨੂੰਨੀ ਤਰੀਕੇ ਦੇ ਨਾਲ ਜਾਂਦੇ ਆ ਤਾਂ ਉਹ ਆਪਦਾ ਅਸਰ ਜ਼ਰੂਰ ਦਿਖਾਉਂਦਾ।
ਮਤਲਬ ਇਹਨਾਂ ਦੋਨਾਂ ਕੇਸਾਂ ਨੂੰ ਅਸੀਂ ਧਿਆਨ 'ਚ ਡਿਸਕਸ ਕੀਤਾ ਹੈ। ਇਹਨਾਂ ਦੋਵਾਂ ਕੇਸਾਂ ਦੇ ਵਿੱਚ ਇੱਕ ਗੱਲ ਸਾਫ਼ ਹੈ ਕਿ ਪੁਲਿਸ ਨੇ ਦੋਵਾਂ ਕੇਸਾਂ ਵਿੱਚ ਡਿਲੇ ਵੀ ਕੀਤਾ ਤੇ ਪੀੜਤ ਪਰਿਵਾਰਾਂ ਨੂੰ ਤਸੱਲੀ ਵੀ ਨਹੀਂ ਦਿੱਤੀ।
ਦੇਖੋ, ਜੇ ਮੈਂ ਇਰਾਦਾ ਕਤਲ ਵਰਗੇ ਮਸਲਿਆਂ ਦੀ ਗੱਲ ਕਰਾਂ ਨਾ, ਜਿੱਥੇ ਪੁਲਿਸ ਨੇ ਸਿੱਧਾ ਸੰਗਿਆਨ ਲੈਣਾ ਹੁੰਦਾ ਕਿ ਉਹਨਾਂ ਕੋਲ ਕੰਪਲੇਂਟ ਆਈ ਤਾਂ ਪੁਲਿਸ ਨੇ ਉਹਦੇ ਤੇ ਸਿੱਧੀ ਦੀ ਸਿੱਧੀ ਕਾਰਵਾਈ ਕਰਨੀ ਹੁੰਦੀ ਆ। ਜੇ ਕਿਸੇ ਆਮ ਬੰਦੇ ਦੇ ਉੱਪਰ ਹੋ ਗਏ ਤਾਂ ਪੁਲਿਸ ਉਹਦੇ ਪਰਿਵਾਰ ਤੱਕ ਨੂੰ ਜਿਹੜਾ ਚੱਕਣ ਦਾ ਕੰਮ ਕਰ ਲੈਂਦੀ ਆ। ਜੇ ਦੋਸ਼ੀ ਨਹੀਂ ਫੜਦਾ ਤਾਂ ਉਹਦੇ ਪਰਿਵਾਰ ਨੂੰ ਲਿਆ ਕੇ ਥਾਣੇ ਦੇ ਵਿੱਚ ਬੰਦ ਕਰਕੇ ਰੱਖ ਲੈਂਦੇ ਆ ਕਿ ਜਦੋਂ ਤੁਸੀਂ ਦੋਸ਼ੀ ਦਓਗੇ, ਅਸੀਂ ਤੁਹਾਨੂੰ ਛੱਡ ਦਾਂਗੇ। ਪਰ ਜਿੱਥੇ ਸਾਰਾ ਕੁਝ ਹੀ ਮੌਜੂਦ ਹੈ, ਤੁਹਾਨੂੰ ਪਤਾ ਕਿ ਕਿਹੜੇ ਕਿਹੜੇ ਬੰਦੇ ਆ, ਤੁਸੀਂ ਕਾਨੂੰਨ ਨੂੰ, ਤੁਸੀਂ ਭਾਰਤੀ ਸੰਵਿਧਾਨ ਨੂੰ ਲੋਕਾਂ ਦੇ ਵਿੱਚ ਸਥਾਪਿਤ ਕਰ ਰਹੇ ਹੋ, ਲੋਕਾਂ ਦੇ ਵਿੱਚ ਉਹਦੇ ਤੇ ਵਿਸ਼ਵਾਸ ਬਣਾਉਣਾ ਉਹ ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਆ। ਤੇ ਜਦੋਂ ਤੁਸੀਂ ਆਪਦੇ ਮੋਢੇ ਹੀ ਢਿੱਲੇ ਕਰ ਰਹੇ ਹੋ ਤਾਂ ਫਿਰ ਸੰਵਿਧਾਨ ਵੀ ਗਿਰਨ ਦੀ ਕੰਮ ਹੈ ਤੇ ਫਿਰ ਕਾਨੂੰਨ ਵੀ ਡਿੱਗਣ ਦੇ ਕੰਮ ਆ। ਇਹ ਅਫਸਰਾਂ ਨੂੰ ਸਮਝਣਾ ਚਾਹੀਦਾ ਕਿ ਅਸੀਂ 21ਵੀਂ ਸਦੀ ਦੇ ਵਿੱਚ ਆ ਤਾਂ ਆਧੁਨਿਕ ਮਾਡਰਨਾਈਜੇਸ਼ਨ, ਸਾਇੰਟੀਫਿਕ ਟੈਕਨੋਲੋਜੀ ਦਾ ਯੁੱਗ ਹੈ ਤੇ ਅਸੀਂ ਉਹ ਪੁਰਾਣੀਆਂ 84 ਵਾਲੀਆਂ ਜਾਂ 1992 ਵਾਲੀਆਂ ਜੋ ਪੰਜਾਬ ਦੇ ਵਿੱਚ ਹੋਏ ਆ, ਉਹਨਾਂ ਵੱਲ ਅਸੀਂ ਨਾ ਮੂਵ ਕਰੀਏ, ਕਿਉਂਕਿ ਪੰਜਾਬ ਸਰਕਾਰ ਦੇ ਹੋਰ ਵੀ ਬੜੇ ਕੰਮ ਹੈ ਨਾ ਕਿ ਕਿਸੇ ਦਾ ਘਰ ਢਾਹ ਦਿੰਦੇ ਆ ਜਾ ਕੇ, ਕਾਨੂੰਨ ਤਾਂ ਪਰਮਿਸ਼ਨ ਨਹੀਂ ਨਾ ਦੇ ਰਿਹਾ। ਕਾਨੂੰਨ ਤਾਂ ਹੁਣ ਉਹਦੇ ਵਿੱਚ ਜਿਹੜਾ ਕਿਸੇ ਦੀ ਮਾਂ ਹੈ, ਕਿਸੇ ਦੀ ਭੈਣ ਆ, ਕਿਸੇ ਦਾ ਨਵਾਂ ਜੰਮਿਆ ਬੱਚਾ, ਉਹਨੂੰ ਵੀ ਤੁਸੀਂ ਨਾਲ ਸਜ਼ਾ ਦੇ ਰਹੇ ਹੋ। ਕਾਨੂੰਨ ਤਾਂ ਇਹ ਕਹਿ ਰਿਹਾ ਨਾ, ਜਿਹਨੇ ਜੁਰਮ ਕੀਤਾ ਉਹਨੂੰ ਹੀ ਸਜ਼ਾ ਮਿਲਣੀ ਚਾਹੀਦੀ ਆ। ਸੋ ਇਹ ਸਾਰੀਆਂ ਆਪ ਹੁਦਰੀਆਂ ਤਾਨਾਸ਼ਾਹੀਆਂ ਵਾਲੀਆਂ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਇਹ ਆਪ ਦੀ ਚਲਾਉਣ ਵਾਲੀਆਂ ਕਾਰਵਾਈਆਂ ਨੇ, ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਲੋਕਾਂ ਦਾ ਵਿਸ਼ਵਾਸ ਵੀ ਕਾਨੂੰਨ ਦੇ ਵਿੱਚ ਤਾਂ ਹੀ ਹੈ ਕਿ ਜੇ ਉਹ ਚੀਜ਼ਾਂ ਵੱਡੇ ਕੇਸਾਂ ਦੇ ਵਿੱਚ ਸਾਡੇ ਸਾਹਮਣੇ ਦਿਖਦੀਆਂ ਹੋਣ। ਛੋਟੇ ਕੇਸਾਂ ਦੇ ਵਿੱਚ ਤਾਂ ਪੁਲਿਸ ਕੰਮ ਕਰੀ ਜਾ ਰਹੀ ਹੈ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਤੇ ਸਾਡੇ ਨਾਲ ਵਕੀਲ ਪਰਮਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਇਸ ਮਾਮਲੇ ਵਿੱਚ ਔਰ ਇਹ ਵੀ ਆਖਿਆ ਹੈ ਕਿ ਦੋਵਾਂ ਕੇਸਾਂ ਵਿੱਚ ਪੁਲਿਸ ਨੇ ਵੱਡੀਆਂ ਅਣਗਹਿਲੀਆਂ ਕੀਤੀਆਂ ਨੇ, ਜਿਸ ਕਰਕੇ ਸਵਾਲ ਵੱਡੇ ਖੜੇ ਹੋਏ ਨੇ। ਹੁਣ ਦੇਖਦੇ ਹਾਂ Zirakpur ਬੱਚੇ ਵਾਲਾ ਕੇਸ, ਉਸ ਵਿੱਚ ਪਰਿਵਾਰ ਨੂੰ ਕਦੋਂ ਇਨਸਾਫ ਮਿਲਦਾ ਹੈ ਔਰ ਕਰਨਲ ਬਾਠ ਕੇਸ ਦੇ ਵਿੱਚ ਗੱਲ ਕਿੱਥੇ ਜਾ ਕੇ ਨਿਬੜਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Patiala.